ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਖੰਨਾ ਨੈਸ਼ਨਲ ਹਾਈਵੇ ਤੇ ਉਸ ਸਮੇਂ ਵੱਡਾ ਹਾਦਸਾ ਵਾਪਰ ਗਿਆ ਜਦੋਂ ਇੱਕ ਗੱਤੇ ਨਾਲ ਭਰਿਆ ਟਰੱਕ ਰਾਜਪੁਰਾ ਤੋਂ ਲੁਧਿਆਣਾ ਵੱਲ ਜਾ ਰਿਹਾ ਸੀ। ਗਨੀਮਤ ਇਹ ਰਹੀ ਕਿ ਇਸ ਹਾਦਸੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਤੇ ਟਰੱਕ ਚਾਲਕ ਨਿਰਮਲ ਸਿੰਘ ਅਤੇ ਕੰਡਕਟਰ ਗੁਰਪ੍ਰੀਤ ਸਿੰਘ ਮੁਤਾਬਿਕ ਜਦੋਂ ਉਹ ਖੰਨਾ ਤੋਂ ਅੱਗੇ ਮੋਹਨਪੁਰ ਪਿੰਡ ਦੇ ਨੇੜੇ ਪਹੁੰਚਿਆ ਤਾਂ ਅਚਾਨਕ ਹੀ ਟਰੱਕ ਦਾ ਪਿਛਲਾ ਟਾਇਰ ਫਟ ਗਿਆ, ਜਿਸ ਕਾਰਨ ਉਸ ਦਾ ਟਰੱਕ ਕੰਟਰੋਲ ਤੋਂ ਬਾਹਰ ਹੋ ਗਿਆ ਅਤੇ ਪਲਟ ਗਿਆ।
ਸਿੰਘ।
ਨਿਰਮਲ ਜੀ, ਅਹ, ਕੀ ਹਾਦਸਾ ਹੋਇਆ, ਕਿੱਦਾਂ ਹੋਇਆ ਇਹ?
ਟਾਇਰ ਪਟ ਗਿਆ ਵੀਰ ਜੀ।
ਕਿੱਥੋਂ ਆ ਰਹੇ ਸੀਗੇ?
ਆਪਣਾ ਰਾਜਪੁਰੋਂ।
ਹਾਂਜੀ?
ਰਾਜਪੁਰੋਂ ਆ ਘਨੌਰ ਰੋਡ ਤੇ ਬਿਸਕੁਟ ਫੈਕਟਰੀ ਹੈ ਨਾ, ਆਪਣਾ ਗੱਤੇ ਵਾਲੀ ਫੈਕਟਰੀ।
ਅੱਛਾ, ਕੀ ਅੱਛਾ, ਕੀ ਹੋਇਆ ਕਿੱਦਾਂ ਇਹ?
ਬਸ ਟਾਇਰ ਫਟ ਕੇ ਹੋਇਆ ਜੀ।
ਮੂਹਰਲਾ ਜਾਂ ਪਿਛਲਾ ਟਾਇਰ?
ਪਿਛਲਾ ਜੀ।
ਕੀ ਲੱਦਿਆ ਕੀ ਹੋਇਆ ਸੀਗਾ?
ਗੱਤਾ ਲੱਦਿਆ ਜੀ।
ਬਚਾਅ ਹੋ ਗਿਆ?
ਬਚਾਅ ਹੈ ਜੀ, ਬਚਾਅ।
ਇਕੱਲੇ ਸੀਗੇ ਜਾਂ ਨਾਲ ਕੋਈ ਹੋਰ ਵੀ ਸੀ?
ਮੁੰਡਾ ਸੀ ਇੱਕ ਨਾਲ।
ਠੀਕ ਹੋ ਸਾਰੇ ਜਣੇ?
ਠੀਕ ਹੈ ਜੀ, ਠੀਕ ਹੈ, ਵਧੀਆ।
ਹੁਣ ਸਿੱਧੀ ਕਿਵੇਂ ਹੋਊਗੀ ਗੱਡੀ ਫਿਰ ਬੁਲਾ ਰਹੇ?
ਹੈਡ ਹੈਡਰੇ ਨਾਲ ਜੀ, ਹੈਡਰੇ ਨਾਲ।
ਅੱਛਾ, ਉਹਦੇ ਨਾਲ ਸਿੱਧੀ ਹੋਊਗੀ।
ਹਾਂ ਜੀ।
ਅੱਗੇ ਕਿੱਥੇ ਚੱਲੇ ਸੀਗੇ?
ਲੁਧਿਆਣਾ ਜੀ।
ਕੀ ਨਾਮ ਹੈ ਬਾਈ?
ਗੁਰਪ੍ਰੀਤ ਸਿੰਘ ਜੀ।
ਤੇ ਕੌਣ ਹੋ ਤੁਸੀਂ?
ਮੈਂ ਕਨੈਕਟਰ ਹਾਂ ਜੀ।
ਅੱਛਾ, ਕਿੱਦਾਂ ਹੋਇਆ ਹਾਦਸਾ?
ਇਹ ਆਪਣਾ ਇੱਧਰ ਤੋਂ ਆ ਰਹੀ ਸੀ, ਰਾਜਪੁਰੇ ਵਾਲੀ ਸਾਈਡ ਤੋਂ।
ਹਾਂ,
ਅ ਗੱਡੀ ਦਾ ਟਾਇਰ ਪਾੜ ਗਿਆ, ਗੱਡੀ ਅਨਬੈਲੈਂਸ ਹੋ ਗਈ।
ਰਫਤਾਰ ਨਾਰਮਲ ਸੀ ਜਾਂ ਤੇਜ਼?
ਨੋਰਮਲ ਸੀ।
ਕਿੰਨਾ ਕੁ ਬਚਾਅ ਹੋ ਗਿਆ, ਕਿੰਨਾ ਕੁ?
ਬ ਬਚਾਅ ਹੋ ਗਿਆ, ਗੱਡੀ ਬਚ ਗਈ ਹੈ, ਜ਼ਿਆਦਾ ਨੁਕਸਾਨ ਨਹੀਂ ਹੋਇਆ ਜੀ।
ਕਿ- ਕਿੰਨੀ ਕੁ ਦੇਰ ਹੋ ਗਈ accident ਹੋਏ ਨੂੰ?
ਤਕਰੀਬਨ ਸਾਢੇ ਕੁ ਨੌ ਵਜੇ ਹੋਇਆ ਜੀ।
ਆਲੇ ਦੁਆਲੇ ਹੋਰ ਗੱਡੀਆਂ ਦਾ ਵੀ ਬਚਾਅ ਹੋਇਆ ਜਾਂ ਇਕੱਲੀ ਸੀਗੀ ਤੁਹਾਡੀ ਗੱਡੀ?
ਨਹੀਂ, ਬ ਪਿੱਛੇ ਖਾਲੀ ਸੀਗਾ ਸਾਰਾ।
National Movement for Old Pension Scheme ਦੇ ਸੱਦੇ ਤੇ ਅੱਜ ਇੱਕ ਅਕਤੂਬਰ ਨੂੰ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਦੇ ਸੀਪੀਐਫ ਕਰਮਚਾਰੀ ਯੂਨੀਅਨ ਸਾਂਝੇ ਤੌਰ ਤੇ ਜ਼ਿਲ੍ਹਾ ਹੈੱਡਕੁਆਰਟਰਾਂ ਤੇ ਪੁਰਾਣੀ ਪੈਨਸ਼ਨ ਦੀ ਮੰਗ ਨੂੰ ਲੈ ਕੇ ਇੱਕ ਰੋਜ਼ਾ ਭੁੱਖ ਹੜਤਾਲ ਤੇ ਇਸ ਤਹਿਤ ਜ਼ਿਲ੍ਹਾ ਬਠਿੰਡਾ ਦੇ ਅਧਿਆਪਕ ਤੇ ਕਰਮਚਾਰੀ ਮਿਨੀ ਸਕੱਤਰ ਦੇ ਸਾਹਮਣੇ ਵੱਡੀ ਗਿਣਤੀ ਵਿੱਚ ਭੁੱਖ ਹੜਤਾਲ ਤੇ ਬੈਠੇ। ਇਸ ਮੌਕੇ ਉਹਨਾਂ ਚੇਤਾਵਨੀ ਦਿੰਦਿਆਂ ਮੰਗ ਕੀਤੀ ਹੈ ਕਿ ਜੇਕਰ ਪੰਜਾਬ ਸਰਕਾਰ ਨੇ ਉਹਨਾਂ ਦੀ ਮੰਗ ਵੱਲ ਧਿਆਨ ਨਾ ਦਿੱਤਾ ਤਾਂ ਪੁਰਾਣੀ ਪੈਨਸ਼ਨ ਬਹਾਲ ਨਾ ਕੀਤੀ ਤਾਂ ਆਉਣ ਵਾਲੇ ਸਮੇਂ ਵਿੱਚ ਪੰਜਾਬ ਸਰਕਾਰ ਵਿਰੁੱਧ ਵੱਡੇ ਸੰਘਰਸ਼ ਵਿੱਢੇ ਜਾਣਗੇ।
ਸਾਡੇ ਇਕੱਲੇ ਜੇ ਪੰਜਾਬ ਦੀ ਗੱਲ ਕਰਨੀ ਹੋਵੇ, ਲਗਭਗ ਦੋ ਲੱਖ ਤੋਂ ਉੱਤੇ ਮੁਲਾਜ਼ਮ ਹੈ ਜਿਨ੍ਹਾਂ ਤੇ ਪੁਰਾਣੀ ਨਵੀਂ ਪੈਨਸ਼ਨ ਲਾਗੂ ਹੈ, ਤੇ ਅਸੀਂ ਮੰਗ ਕਰਦੇ ਹਾਂ ਵੀ ਪੁਰਾਣੀ ਪੈਨਸ਼ਨ ਲਾਗੂ ਕਰਕੇ ਜਿਹੜੇ ਐਨ ਪੀ ਐਸ ਉਹ ਰੱਦ ਕੀਤਾ ਜਾਵੇ ਤੇ ਜੀ ਪੀ ਐਫ ਦੇ ਖਾਤੇ ਆ ਉਹ ਖੋਲ੍ਹੇ ਜਾਣ।
ਕੀ ਅਗਲਾ ਸਟੈਪ ਕੀ ਹੈ ਤੁਹਾਡਾ?
ਸਾਡਾ ਜਿਹੜਾ ਅੱਜ ਸੰਕੇਤਕ ਇੱਕ ਦਿਨ ਸਾਡੀ ਅੱਜ ਭੁੱਖ ਹੜਤਾਲ ਹੈਗਾ। ਇਸ ਤੋਂ ਬਾਅਦ ਪੱਚੀ ਅਕਤੂਬਰ ਨੂੰ ਦਿੱਲੀ ਦੇ ਵਿੱਚ ਪੂਰੇ ਹਿੰਦੁਸਤਾਨ ਦੇ ਮੁਲਾਜ਼ਮ ਆ ਜਿਹੜੇ ਇਕੱਠੇ ਹੋ ਕੇ ਉੱਥੇ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕਰਨਗੇ।
ਨਾਮ ਇਕਬਾਲ ਸਿੰਘ ਹੈ ਜੀ ਤੇ ਮੈਂ ਜ਼ਿਲ੍ਹਾ ਪ੍ਰਧਾਨ ਹਾਂ ਸੀਪੀਐਫ ਕਰਮਚਾਰੀ ਯੂਨੀਅਨ ਪੰਜਾਬ ਦਾ ਤੇ ਇਕਾਈ ਬਠਿੰਡਾ ਦਾ। ਉਸ ਤੋਂ ਬਾਅਦ ਜਿਹੜਾ ਅਸੀਂ ਕਹਿਣਾ ਕੀ ਚਾਹੁੰਦੇ ਹਾਂ, ਸਾਡਾ ਚਿਰਾਂ ਤੋਂ ਲਟਕਦੀ ਆ ਰਹੀ ਮੰਗ ਹੈ ਜਿਹੜੀ ਕਿ ਪੁਰਾਣੀ ਪੈਨਸ਼ਨ ਬਹਾਲੀ ਲਈ ਅਸੀਂ ਲੜ ਰਹੇ ਹਾਂ ਤੇ ਲਗਾਤਾਰ ਸਾਡੀ ਜਿਹੜੀ ਲੜਾਈ ਉਹ ਜਾਰੀ ਹੈ ਸਰਕਾਰ ਦੇ ਖਿਲਾਫ। ਤੇ ਇਹ ਜਿਹੜੀ ਪੰਜਾਬ ਦੇ ਵਿੱਚ ਭਗਵੰਤ ਮਾਨ ਸਾਹਿਬ ਦੀ ਸਰਕਾਰ ਬਣੀ ਹੈ, ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਦੋ ਹਜ਼ਾਰ ਬਾਈ ਦੇ ਵਿੱਚ, ਗਰੰਟੀਆਂ ਦਿੱਤੀਆਂ ਸੀ ਕਿ ਤੁਹਾਡੀ ਜਿਹੜੀ ਪੁਰਾਣੀ ਪੈਨਸ਼ਨ ਉਹ ਅਸੀਂ ਬਹਾਲ ਕਰਾਂਗੇ। ਤੇ ਦੋ ਹਜ਼ਾਰ ਬਾਈ ਤੋਂ ਬਾਅਦ ਜਦੋਂ ਚੋਣਾਂ ਹੋਈਆਂ ਅਦਰ ਸਟੇਟਾਂ ਦੇ ਵਿੱਚ, ਇਹਨਾਂ ਨੇ ਇੱਕ ਨੋਟੀਫਿਕੇਸ਼ਨ ਜਾਰੀ ਕਰਤਾ ਪਰ ਲਾਗੂ ਅਜੇ ਤੱਕ ਨਹੀਂ ਕੀਤਾ। ਤੇ ਅਦਰ ਸਟੇਟਾਂ ਦੇ ਵਿੱਚ ਇਹਨਾਂ ਨੇ ਦਿਖਾਤਾ ਕਿ ਪੰਜਾਬ ਦੇ ਵਿੱਚ ਅਸੀਂ ਪੁਰਾਣੀ ਪੈਨਸ਼ਨ ਲਾਗੂ ਕਰ ਦਿੱਤੀ ਹੈ, ਪਰੰਤੂ ਪੰਜਾਬ ਦੇ ਵਿੱਚ ਪੁਰਾਣੀ ਪੈਨਸ਼ਨ ਲਾਗੂ ਅਜੇ ਤੱਕ ਵੀ ਨਹੀਂ ਕੀਤੀ।
ਇਸ ਗੱਲ ਨੂੰ ਲੈ ਕੇ ਕੋਈ ਹੋਈ ਗੱਲ ਤੁਹਾਡੀ ਕੋਈ?
ਇਸ ਨੂੰ ਲੈ ਕੇ ਮ- ਮੁੱਖ ਮੰਤਰੀ ਸਾਹਿਬ ਮਤਲਬ ਮੀਟਿੰਗ ਹੀ ਨਹੀਂ ਦਿੰਦੇ। ਜੇਕਰ ਮੀਟਿੰਗ ਦਿੰਦੇ ਤਾਂ ਮੀਟਿੰਗ ਤੋਂ ਭੱਜ ਜਾਂਦੇ। ਹਰ ਵਾਰੀ ਐਵੇਂ ਕੀਤਾ ਜਾਂਦਾ ਹੈ ਕਿ ਮੁੱਖ ਮੰਤਰੀ ਸਾਹਿਬ ਕਿਸੇ ਨਾਲ ਮੀਟਿੰਗ ਨਹੀਂ ਕਰਦੇ।
ਕਿੰਨੇ ਕੀ ਅਗਲਾ ਸਟੈਪ ਕੀ ਹੈ ਤੁਹਾਡਾ ਜੇ?
ਅਗਲਾ ਸਟੈਪ ਇਹ ਹੈ ਵੀ ਜਿਹੜਾ ਰਣਨੀਤੀ ਹੈ ਸਾਡੀ ਉਹ ਤਿਆਰ ਹੈਗੀ। ਅੱਜ ਵੀ ਅਸੀਂ ਅ, ਇੱਕ ਦਿਨਾਂ ਦੀ ਭੁੱਖ ਹੜਤਾਲ ਤੇ ਬੈਠੇ ਹਾਂ ਪੂਰੇ ਆਲ ਇੰਡੀਆ ਦੇ ਵਿੱਚ ਐਨਐਮਓਪੀਐਸ ਦੇ ਸੱਦੇ ਤੇ। National Movement for Old Pension Scheme ਸਾਡੀ ਆਲ ਇੰਡੀਆ ਲੈਵਲ ਦੀ ਜਥੇਬੰਦੀ ਹੈ, ਜਿਹਦੇ ਵਿੱਚ ਅਸੀਂ ਸ਼ਾਮਲ ਹਾਂ, ਧਿਰ ਦੇ ਤੌਰ ਤੇ ਵੀ ਸ਼ਾਮਲ ਹਾਂ। ਤੇ ਅੱਜ ਅਸੀਂ ਇੱਥੇ ਸਾਂਝਾ ਪ੍ਰੋਗਰਾਮ ਹੈ ਸਾਡਾ, ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਤੇ ਸੀਪੀਐਫ ਕਰਮਚਾਰੀ ਯੂਨੀਅਨ ਪੰਜਾਬ, ਇਹਨਾਂ ਦਾ ਸਾਂਝਾ ਐਕਸ਼ਨ ਦਿੱਤਾ ਹੋਇਆ ਤੇ ਸਾਂਝਾ ਐਕਸ਼ਨ ਅਸੀਂ ਅੱਜ ਲਾਗੂ ਕਰ ਰਹੇ ਹਾਂ। ਇੱਕ ਤਰ੍ਹਾਂ ਦੀ ਸੰਕੇਤਕ ਭੁੱਖ ਹੜਤਾਲ ਹੈ। ਜੇਕਰ ਸਰਕਾਰ ਫਿਰ ਵੀ ਕੋਈ ਪੈਨਸ਼ਨ ਲਾਗੂ ਨਹੀਂ ਕਰਦੀ ਜਾਂ ਕੋਈ ਇਸ ਤਰ੍ਹਾਂ ਦਾ ਸਟੈਪ ਨਹੀਂ ਚੁੱਕਦੀ, ਤਾਂ ਸਾਨੂੰ ਮਜਬੂਰਨ ਜਿਹੜਾ ਹੈਗਾ ਉਹ ਅੱਗੇ ਅਸੀਂ ਭਵਿੱਖ ਦੇ ਵਿੱਚ ਜਿਹੜਾ ਇਹ ਸੰਘਰਸ਼ ਤੇਜ਼ ਕੀਤਾ ਜਾਵੇ।
ਜਿਹੜਾ ਅੱਜ ਧਰਨਾ ਲਾਇਆ, ਇਹ ਕਦੋਂ ਤੱਕ ਤੁਹਾਡਾ ਹੈਗਾ ਭੁੱਖ ਹੜਤਾਲ?
ਇਹ ਅੱਜ ਇੱਕ ਦਿਨ ਦੀ ਹੈ ਜੀ। ਇਹ, ਅ, ਮਤਲਬ ਅੱਜ ਸਵੇਰ ਤੋਂ ਨੌਂ ਵਜੇ ਤੋਂ ਬੈਠੇ ਜੀ, ਤਿੰਨ ਵਜੇ ਤੱਕ ਚੱਲਣਾ ਹੈ। ਤੇ ਇਸ ਤਰ੍ਹਾਂ ਇਹ ਹੈ ਕਿ ਇਹ ਸੰਕੇਤਕ ਹੈ। ਉਸ ਤੋਂ ਬਾਅਦ ਜਿਹੜਾ ਸਾਡਾ ਦਿੱਲੀ ਦੇ ਵਿੱਚ ਇੱਕ ਵੱਡਾ ਇਕੱਠ ਹੋਣਾ ਹੈ ਤੇ ਦਿੱਲੀ ਦੇ ਵਿੱਚ ਵੱਡਾ ਆਲ ਇੰਡੀਆ ਲੈਵਲ ਦੇ ਮੁਲਾਜ਼ਮ ਜਿਹੜੇ ਹੈਗੇ ਇਕੱਠੇ ਹੋਣਗੇ ਤੇ ਅ, ਮਤਲਬ ਪੈਨਸ਼ਨ ਸੰਬੰਧੀ ਜਿਹੜੀ ਹੈਗੀ ਅਸੀਂ ਇਹ ਆਪਦੀ ਅ, ਲੜਾਈ ਜਾਰੀ ਰੱਖਾਂਗੇ।
ਗੁਰਦਾਸਪੁਰ ਦੇ ਪਿੰਡ ਕੋਠੇ ਵਿੱਚ ਇੱਕ ਨੂੰਹ ਵੱਲੋਂ ਆਪਣੀ ਸੱਸ ਦੇ ਨਾਲ ਮਾਰ ਕੁਟਾਈ ਕੀਤੀ ਗਈ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ। ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਸੱਸ ਬਜ਼ੁਰਗ ਮਹਿਲਾ ਗੁਰਬਚਨ ਕੌਰ ਨੇ ਦੋਸ਼ ਲਗਾਉਂਦੇ ਹੋਏ ਕਿਹਾ ਹੈ ਕਿ ਉਸ ਦਾ ਪਤੀ ਰਿਟਾਇਰਡ ਬੀਪੀਈਓ ਸੀ, ਜਿਸ ਦੀ ਚਾਰ ਮਹੀਨੇ ਪਹਿਲਾਂ ਮੌਤ ਹੋ ਚੁੱਕੀ ਹੈ ਤੇ ਮੇਰੀ ਨੂੰਹ ਹਰਜੀਤ ਕੌਰ ਕਾਫੀ ਸਮੇਂ ਤੋਂ ਉਸ ਦੇ ਨਾਲ ਮਾਰ ਕੁਟਾਈ ਕਰਦੀ ਆ ਰਹੀ ਹੈ ਤੇ ਕਈ ਵੀਡੀਓ ਉਸ ਦੇ ਪੋਤਰੇ ਚੜਤਵੀਰ ਸਿੰਘ ਵੱਲੋਂ ਵੀ ਬਣਾਏ ਗਏ ਸਨ। ਬਜ਼ੁਰਗ ਮਹਿਲਾ ਨੇ ਦੱਸਿਆ ਕਿ ਉਸ ਦੀ ਨੂੰਹ ਉਸ ਦੇ ਬੇਟੇ ਨੂੰ ਵੀ ਤੰਗ ਪਰੇਸ਼ਾਨ ਕਰਦੀ ਆ ਰਹੀ ਹੈ ਤੇ ਕਹਿੰਦੀ ਹੈ ਕਿ ਸਾਰੀ ਜਾਇਦਾਦ ਉਸ ਦੇ ਨਾਮ ਕੀਤੀ ਜਾਵੇ।
ਗੁਰਬਚਨ ਕੌਰ ਨਾਂ ਆ ਮੇਰਾ। ਹਾਂ, ਤੇ ਮੈਨੂੰ ਨਾ ਆਉਂਦੀ ਜਾਂਦੀ ਗਾਲਾਂ ਕੱਢੇ, ਬੜੀ ਬਹੁਤ ਕੁਛ ਗੰਦਾ ਮੰਦਾ ਬੋਲਦੀ ਸੀ, ਬਹੁਤ ਜ਼ਿਆਦਾ ਮਾੜਾ। ਤੇ ਮੈਂ ਇਹਦੀ ਨਾ ਵੀਡੀਓ ਲੱਗ ਪਈ ਬਣਾਉਣ। ਮੈਂ ਕਿਹਾ ਚੱਲ ਮੈਂ ਕੋਈ ਮੰਨਦਾ ਤਾਂ ਹੈ ਨਹੀਂ ਵੀ ਸਾਰੇ ਸੁਣਦੇ ਨੇ, ਸਾਰੇ ਸੁਣਦੇ ਨੇ ਵੀ ਜੋ ਵੀ ਮਾੜਾ ਚੰਗਾ ਇਹ ਬੋਲਣ ਡਈ ਆ। ਤੇ ਮੈਂ ਫਿਰ ਵੀ ਨਾ ਮੈਂ ਕਿਹਾ ਚੱਲ ਮੈਂ ਵੀਡੀਓ ਬਣਾ ਹੀ ਲੈਂਦੀ ਹਾਂ ਇਹਦੀ। ਇਹ ਫੋਨ ਖੋਹਣ ਆ ਗਈ, ਇਹ ਮੇਰੇ ਕੋਲੋਂ ਫੋਨ ਖੋਹਣ ਆ ਗਈ ਅਤੇ ਨਾਲ ਹੀ ਮੈਂ ਫੋ ਫੋਨ ਦਿੰਦੀ ਨਹੀਂ ਸੀ ਅਤੇ ਇਹ ਮੈਨੂੰ ਫਿਰ ਮਾਰਨਾ ਸ਼ੁਰੂ ਕਰ ਦਿੰਦਾ ਇਹਨੂੰ। ਬੜਾ ਹੀ ਇਹ ਨਾ ਮੈਨੂੰ ਤੰਗ ਕਰਦੀ ਆ। ਜਾਇਦਾਦ ਵੀ ਆਂਦੀ ਵੀ ਮੇਰੇ ਮੇਰੇ ਨਾਂ ਲਿਖਾ ਦੇ। ਕੀ ਪਤਾ ਹੁਣ ਭਰਾਵਾ ਇਹਨਾਂ ਦੀਆਂ ਕੀ ਚੱਲਦੀਆਂ ਨੇ ਆਪਸ ਵਿੱਚ ਦੋਵਾਂ ਜੀਆਂ ਦੀਆਂ, ਅਤੇ ਦੋਵਾਂ ਜੀਆਂ ਦੀਆਂ ਕੀ ਚੱਲਦੀਆਂ ਨੇ, ਕੀ ਉਹਨੂੰ ਸਮਝਾਉਣਾ ਚਾਹੁੰਦੀ ਹੈ ਅਤੇ ਕੀ ਉਹ ਨਹੀਂ ਮੰਨਦਾ, ਅਤੇ ਫਿਰ ਮਾਰ ਕੁਟਾਈ ਹੁੰਦੀ ਹੈ ਇਹਨਾਂ ਦੀ। ਸ਼ਰਾਬ ਬੜੀ ਪੀਂਦੀ, ਸ਼ਰਾਬ ਪੀਂਦੀ, ਪੀ ਪੀ ਤਾਂ ਮੁੰਡਾ ਵੀ ਲੈਂਦਾ, ਮੁੰਡਾ ਵੀ ਪੀਂਦਾ। ਹਾਂ, ਕੁੜੀਆਂ ਵੀ ਪੜ੍ਹੀਆਂ ਲਿਖੀਆਂ ਨੇ, ਜਵਾਈ ਵੀ ਚੰਗੇ ਨੇ।
ਬਸ ਆਇਆਂ ਨੂੰ ਨਹੀਂ ਪਸੰਦ ਕਰਦੀ ਕਿਸੇ ਨੂੰ ਵੀ। ਬਹੁਤ ਮਤਲਬ ਵੀ ਉਹਨਾਂ ਨੂੰ ਵੀ ਮਾਰ ਕਟਾਈ ਤੇ ਬਹੁਤ ਮਾੜਾ ਬੋਲਦੀ। ਇੱਦਾਂ ਹੀ ਵੀ ਕੀ ਲੈਣ ਆ ਗਈਆਂ ਨੇ ਪ੍ਰਾਪਰਟੀ ਪਿੱਛੇ ਹੀ। ਪਹਿਲਾਂ ਵੀ ਧੱਕੇ ਧੁੱਕੇ ਤੇ ਮਾਰਦੀ ਰਹੀ ਆ, ਗਾਲਾਂ ਕੱਢਣੀਆਂ, ਧੱਕੇ ਮਾਰਨੇ, ਰੋਟੀ ਜ਼ੋਰ ਨਾਲ ਬਣਵਾਉਣੀ। ਚਲੋ ਰੋਟੀ ਤਾਂ ਮੇਰਾ ਫਰਜ਼ ਸੀ ਵੀ ਚੱਲ ਮੈਂ ਮੇਰੇ ਬੱਚੇ ਨੂੰ ਤਾਂ ਮੈਂ ਬਣਾ ਹੀ ਦਿੰਦੀ ਹਾਂ ਰੋਟੀ, ਬਾਹਾਂ ਸੜੀਆਂ ਆਵੇ ਰੋਟੀਆਂ ਹੀ ਪਕਾ ਪਕਾ ਕੇ। ਪੁਲਿਸ ਨੇ ਵੀ ਜੋ ਵੀ ਕੀਤਾ ਉਹਨਾਂ ਨੇ ਆਪਣੇ ਹਿਸਾਬ ਨਾਲ ਚੰਗਾ ਹੀ ਕੀਤਾ ਹੋਏਗਾ, ਪਰ ਮੇਰੇ ਮਨਪਸੰਦ ਨਹੀਂ ਗੱਲ ਆਈ। ਉਹਨਾਂ ਨੇ ਚੰਗਾ ਹੀ ਕੀਤਾ ਹੈ। ਉਹਨਾਂ ਨੇ ਰਾਜੀਨਾਮਾ ਕਰਕੇ ਤੇ ਉਹਨਾਂ ਨੇ ਕਹਿ ਤਾ ਆ ਵੀ ਜੇ ਮਾੜਾ ਚੰਗਾ ਬੋਲੇਗੀ ਜਾ ਕੇ ਘਰ ਤੇ ਫਿਰ ਉਸੇ ਵੇਲੇ ਦੀ ਫਿਰ ਫਿਰ ਕਾਰਵਾਈ ਕਰਾਂਗੇ, ਤੁਸੀਂ ਸਾਨੂੰ ਦੱਸ ਦਿਓ ਬਸ। ਘਰ ਆਣ ਕੇ ਮੈਨੂੰ ਤਾਂ ਕੁਛ ਨਹੀਂ ਕਿਹਾ ਆ, ਮੁੰਡੇ ਨੂੰ ਕੁਛ ਕਹਿੰਦੀ। ਇਨਸਾਫ ਤੇ ਚਾਹੁੰਦੀ ਆ ਨਾ ਮੈਂ ਵੀ, ਮਤਲਬ ਵੀ ਅੱਗੇ ਤੋਂ ਬਿਲਕੁਲ ਕੁਛ ਨਾ ਕਰੇ। ਜੇ ਚੰਗੇ ਢੰਗ ਨਾਲ ਵਸਣਾ ਤੇ ਵਸੇ, ਤੇ ਜੇ ਨਹੀਂ ਜੇ ਨਹੀਂ ਵਸ ਸਕਦੀ ਤੇ ਫਿਰ ਜਾਵੇ ਜਿੱਥੇ ਦਫਾ ਹੋਏ, ਸਾਡੀ ਖਲਾਸੀ ਕਰੇ।
ਮੈਂ ਚੜਤਵੀਰ ਸਿੰਘ ਅਤੇ ਮੇਰੇ ਦਾਦੀ ਮੇਰੇ ਦਾਦੀ ਨੇ ਜਿਨ੍ਹਾਂ ਨਾਲ ਮੇਰੀ ਮੰਮਾ ਨੇ ਮਾਰ ਕੁਟਾਈ ਕੀਤੀ ਹੈ ਅਤੇ ਮਾਰ ਕੁਟਾਈ ਪਹਿਲੀ ਵਾਰ ਨਹੀਂ ਹੋਈ, ਇਹ ਅੱਗੇ ਵੀ ਬਹੁਤ ਵਾਰ ਮੰਮਾ ਨੇ ਮਾਰ ਕੁਟਾਈ ਕੀਤੀ ਦੀ ਆ ਦਾਦੀ ਨਾਲ, ਮੇਰੇ ਨਾਲ ਵੀ ਕੀਤੀ ਆ, ਪਾਪਾ ਨਾਲ ਵੀ ਚਲੋ ਮਾਰ ਕੁਟਾਈ ਕਰਦੇ ਨੇ ਅਤੇ ਉਹ ਸ਼ਰਾਬ ਪੀਂਦੇ ਨੇ ਮੰਮਾ ਅਤੇ ਮੈਨੂੰ ਲੱਗਦਾ ਕਿ ਉਹ ਮੈਡੀਕਲ ਨਸ਼ਾ ਵੀ ਕੋਈ ਨਾ ਕੋਈ ਕਰਦੇ ਹੋਣਗੇ, ਜ਼ਰੂਰ ਕਰਦੇ ਹੋਣਗੇ। ਅਤੇ ਇਹ ਵਾ ਕਿ ਉਹ ਨਸ਼ੇ ਵਿੱਚ ਕੁਝ ਵੀ ਕਰਦੇ ਆ, ਮਾਰ ਕੁਟਾਈ ਕਰਦੇ, ਗਾਲਾਂ ਕੱਢਦੇ ਆ। ਅਤੇ ਉੱਦਣ ਕੀ ਹੋਇਆ ਸੀਗਾ, ਮ ਮੰਮਾ ਨਾ ਗ ਗਾਲਾਂ ਕੱਢਣ ਦੇ ਸੀ ਦਾਦੀ ਨੂੰ, ਗਾਲਾਂ ਕੱਢਣ ਦੇ ਸੀ ਅਤੇ ਦਾਦੀ ਨੇ ਆਪਣੇ ਫੋਨ 'ਤੇ ਵੀਡੀਓ ਬਣਾ ਲਈ ਮੰਮਾ ਦੀ। ਵੀਡੀਓ ਬਣਾਈ ਅਤੇ ਮੰਮਾ ਨੇ ਵੇਖ ਲਿਆ ਕਿ ਦਾਦੀ ਨੇ ਮੇਰੀ ਵੀਡੀਓ ਬਣਾ ਲਈ ਹੈ। ਫਿਰ ਮੰਮਾ ਨਾ ਦਾਦੀ ਦਾ ਫੋਨ ਖੋਹਣ ਆ ਗਏ ਅਤੇ ਮਾਰ ਕੁਟਾਈ ਕਰਨੀ ਸਟਾਰਟ ਕਰਤੀ ਦਾਦੀ ਨਾਲ। ਉਹਨੇ ਮੈਂ ਦਾਦੀ ਦੀਆਂ ਚੀਕਾਂ ਦੀ ਆਵਾਜ਼ ਸੁਣੀ ਅਤੇ ਮੈਂ ਆਉਂਦੇ ਆਉਂਦੇ ਨੇ ਵੀਡੀਓ ਔਨ ਕਰ ਲਈ ਕਿ ਮਾਰ ਕੁਟਾਈ ਮੰਮਾ ਕਰਨ ਦੀ ਆ ਅਤੇ ਮੈਂ ਵੀਡੀਓ ਬਣਾ ਲੈਂਦਾ ਕਿ ਤਾਂ ਕਿ ਜੇ ਮੰਮਾ ਕਹਿੰਦੀ, ਮੰਮਾ ਨਾ ਸਾਨੂੰ ਡਰਾਉਂਦੀ ਧਮਕਾਉਂਦੀ ਆ ਕਿ ਮੈਂ ਗੱਡੀ ਥੱਲੇ ਆ ਜਾਣਾ ਵਾ ਅਤੇ ਤੁਹਾਡਾ ਨਾਂ ਲਾ ਦੇਣਾ ਵਾ, ਤੁਸੀਂ ਮੇਰਾ ਬਣਦਾ ਹਿੱਸਾ ਦਿਓ, ਇੱਦਾਂ ਦੀਆਂ ਗੱਲਾਂ ਕਰਦੀ ਆ। ਪ੍ਰੋਪਰਟੀ ਮਗਰ ਮੰਗਦੀ ਆ ਕਿ ਮੈਨੂੰ ਪ੍ਰੋਪਰਟੀ ਦਿਓ ਅਤੇ ਦਾਦੀ ਨੂੰ ਵੀ ਡਰਾਉਂਦੀ ਧਮਕਾਉਂਦੀ ਆ। ਅਤੇ ਉੱਦਣ ਫਿਰ ਇਹੀ ਗੱਲੋਂ ਮੈਂ ਵੀਡੀਓ ਬਣਾ ਲਈ ਮੰਮਾ ਦੀ ਕਿ ਮੇਰੇ ਕੋਲ ਦਾਦੀ ਜਿਹੜੀ ਆ ਕਿ ਅਸੀਂ ਜੇ ਇੱਦਾਂ ਹੀ ਕਿਤੇ ਗੱਲ ਕਰਾਂਗੇ, ਉਹ ਗੱਲ ਕਿਸੇ ਨੇ ਮੰਨਣੀ ਨਹੀਂ ਜਿੰਨਾ ਚਿਰ ਸਾਡੇ ਕੋਲ ਕੋਈ ਪ੍ਰੂਫ ਨਾ ਹੋਏਗਾ। ਇਸ ਕਰਕੇ ਮੈਂ ਵੀਡੀਓ ਬਣਾਈ ਸੀ ਕਿ ਇਹ ਵੀਡੀਓ, ਹੋਰ ਵੀ ਮੇਰੇ ਕੋਲ ਬਹੁਤ ਵੀਡੀਓ ਪਈਆਂ ਨੇ ਮੰਮਾ ਕਿ ਮੰਮਾ ਧੱਕੇ ਨਾਲ ਪਾਪਾ ਨੂੰ ਸ਼ਰਾਬ ਵੀ ਪਿਆਉਂਦੇ ਆ ਅਤੇ ਮੰਮਾ ਪਾਪਾ ਨੂੰ ਤੰਗ ਕਰਦੇ ਆ, ਕਹਿੰਦੇ ਆ ਕਿ ਤੂੰ ਆਪਣੀ ਪ੍ਰੋਪਰਟੀ ਕਿਉਂ ਨਹੀਂ ਮੰਗਦਾ, ਆਪਣਾ ਹਿੱਸਾ ਕਿਉਂ ਨਹੀਂ ਮੰਗਦਾ। ਮਤਲਬ ਇਹੋ ਜਿਹੀਆਂ ਚਾਲਾਂ ਮੰਮਾ ਖੇਡਦੇ ਆ। ਅਤੇ ਮੇਰੇ ਖਿਲਾਫ ਵੀ ਉਹ ਮੰਮਾ ਨੇ ਕੋਈ ਦਸ ਪੰਦਰਾਂ ਦਿਨ ਹੋ ਗਏ ਆ ਤਿੱਬੜ ਥਾਣੇ ਮੇਰੀ ਕੰਪਲੇਂਟ ਕੀਤੀ ਸੀਗੀ। ਮੈਨੂੰ ਫੋਨ ਆਏ ਤਿੱਬੜ ਥਾਣੇ ਤੋਂ ਅਤੇ ਮੈਨੂੰ ਕਹਿੰਦੇ ਪਏ ਆ ਸਾਰੇ ਕਿ ਤੂੰ ਵੀਡੀਓ ਬਣਾਈ ਆ ਪਰ ਤੂੰ ਰੋਕਿਆ ਕਿਉਂ ਨਹੀਂ। ਮੈਂ ਇਸੇ ਗੱਲੋਂ ਨਹੀਂ ਰੋਕਿਆ ਕਿ ਮੇਰੀ ਕੰਪਲੇਂਟ ਮੰਮਾ ਨਾਲ ਮਤਲਬ ਕਿ ਮੇਰਾ ਦੁਬਾਰਾ ਜਿਹੜੀ ਕੰਪਲੇਂਟ ਆ ਕਰ ਨਾ ਦੇਵੇ ਮੇਰੀ, ਅਤੇ ਮੈਨੂੰ ਨਾ ਮਤਲਬ ਕਿ ਪ੍ਰੈਸ਼ਰ ਪਾਏ ਕਿ ਤੂੰ ਮੈਨੂੰ ਮਾਰਿਆ ਕੁੱਟਿਆ ਵਾ, ਜਾਣ ਕੇ ਝੂਠ ਨਾ ਬੋਲੇ। ਇਸ ਕਰਕੇ ਮੈਂ ਵੀਡੀਓ ਬਣਾਈ ਕਿ ਸਾਡੇ ਕੋਲ ਕੋਈ ਪ੍ਰੂਫ ਹੋ ਜੇ। ਅਤੇ ਗੱਲ ਇਹ ਹੈ ਕਿ ਜੋ ਦਾਦੀ ਨਾਲ ਹੋਇਆ ਬਹੁਤ ਮਾੜਾ ਹੋਇਆ ਅਤੇ ਇਹਦੀ ਬਣਦੀ ਕਾਰਵਾਈ ਮੰਮਾ ਨਾਲ ਹੋਣੀ ਚਾਹੀਦੀ, ਮੰਮਾ ਨੂੰ ਥੋ ਹਾਂਜੀ, ਕੰਪਲੇਂਟ ਕੀਤੀ ਸੀਗੀ ਅਤੇ ਗੱਲ ਇਹ ਕਿ ਜਿੱਦਣ ਕੰਪਲੇਂਟ ਕਰਨੀ, ਜਿੱਦਣ ਅਸੀਂ ਗਏ ਆ ਨਾ, ਸਾਡੇ ਸਾਹਮਣੇ ਵੀ ਐਸ ਐਚ ਓ ਸਾਹਿਬ ਨੂੰ ਬਹੁਤ ਬੁਰਾ ਬੋਲਣ ਦੀ ਸੀਗੀ।
ਇਹਦੀ ਕੰਪਲੇਂਟ ਕੀਤੀ ਤੁਸੀਂ?
ਐਸ ਐਚ ਓ ਸਾਹਿਬ ਨਾਲ ਵੀ ਉਹ ਆਰਗੂਮੈਂਟ ਕਰਦੀ ਪਈ ਸੀਗੀ ਕਿ ਤੁਹਾਨੂੰ ਕਿ ਤੁਸੀਂ ਮੈਨੂੰ ਥਾਣੇ ਲੈ ਆਂਤਾ ਵਾ, ਅਤੇ ਮੈਨੂੰ ਵੀ ਐਸ ਐਚ ਓ ਸਰ ਸਾਹਮਣੇ ਮੈਨੂੰ ਗਾਲਾਂ ਕੱਢਦੀ ਪਈ ਸੀ, ਦਾਦੀ ਨੂੰ ਵੀ ਗਾਲਾਂ ਕੱਢਦੀ ਪਈ ਸੀਗੀ। ਉੱਥੇ ਮੌਕੇ 'ਤੇ ਲੇਡੀ ਕੋਂਸਟੇਬਲ ਨੇ ਝਿੜਕਾਂ ਵੀ ਮਾਰੀਆਂ, ਪਰ ਉਹ ਘਰ ਆ ਕੇ ਨਾ ਮਤਲਬ ਉਹਨਾਂ ਨੂੰ ਉਹਨਾਂ ਨੇ ਮੈਨੂੰ ਕਿਹਾ ਕਿ ਤੂੰ ਹੀ ਜੋ ਕੀਤਾ ਕਰ ਲਿਆ, ਹੁਣ ਕਹਿੰਦੀ ਮੈਂ ਕਰਕੇ ਦੱਸਾਂਗੀ ਤੁਹਾਨੂੰ, ਥਾਣਿਆਂ 'ਚ ਕਿੱਦਾਂ ਜਾਈਦਾ ਤੁਹਾਨੂੰ ਮੈਂ ਦੱਸਾਂਗੀ। ਮਤਲਬ ਉਲਟਾ ਥਾਣੇ ਜਾ ਕੇ ਉਹਨਾਂ ਨੂੰ ਮਹਿਸੂਸ ਨਹੀਂ ਹੋਇਆ, ਆਪਣੀ ਗਲਤੀ ਮਹਿਸੂਸ ਨਹੀਂ ਹੋਈ। ਉਹਨਾਂ ਨੇ ਉਲਟਾ ਦਿਖਾਇਆ ਕਿ ਮੈਂ ਕਿਸੇ ਤੋਂ ਡਰਦੀ ਹੈ ਨਹੀਂ ਗੀ, ਵੀ ਮੈਂ ਉਹ ਕੰਮ ਫੇਰ ਕਰਾਂਗੀ। ਅਤੇ ਐਸ ਐਚ ਓ ਸਰ ਨੇ ਇਹੀ ਲਿਖਵਾਇਆ ਸੀ, ਉਹਨਾਂ ਕੋਲ ਲਿਖਵਾਇਆ ਸੀਗਾ ਕਿ ਨਾ ਤੂੰ ਸ਼ਰਾਬ ਪੀਏਂਗੀ, ਨਾ ਤੂੰ ਘਰੇ ਕਲੇਸ਼ ਕਰੇਂਗੀ ਅਤੇ ਗਾਲਾਂ ਗੂਲਾਂ ਨਹੀਂ ਕੱਢੇਂਗੀ, ਨਾ ਦਾਦੀ ਵੱਲ ਜਾਏਂਗੀ। ਪਰ ਉਹ ਘਰ ਆਉਂਦਿਆਂ ਹੀ ਫਿਰ ਉਹਨੇ ਉਹੀ ਕੰਮ ਸਟਾਰਟ ਕੀਤੇ, ਗਾਲਾਂ ਵੀ ਕੱਢੀਆਂ ਮੈਨੂੰ ਅਤੇ ਇਹ ਵੀ ਵ ਫਿਰ ਉਹੀ ਗੱਲ ਕੀਤੀ ਕਿ ਮੈਂ ਨਹੀਂ ਹਟਣਾ, ਮੈਂ ਜੋ ਕਰਨਾ ਮੈਂ ਕਰਨਾ ਹੀ ਕਰਨਾ। ਵੀ ਉਹ
ਜਾਣੀ ਥਾਣੇ ਤੁਹਾਡਾ ਰਾਜੀਨਾਮਾ ਹੋ ਗਿਆ?
ਰਾਜ਼ੀਨਾਮਾ, ਹਾਂਜੀ, ਰਾਜ਼ੀਨਾਮਾ ਕਹਿ ਲਓ ਜਾਂ ਵਾਰਨਿੰਗ ਦੇ ਕੇ ਵਾਰਨਿੰਗ ਦਿੱਤੀ ਉਹਨੂੰ ਚੰਗੀ ਤਰ੍ਹਾਂ ਕਿ ਤੂੰ ਅੱਗੇ ਤੋਂ ਇਹ ਕੰਮ ਨਾ ਕਰੀ, ਨਹੀਂ ਤਾਂ ਨੈਕਸਟ ਟਾਈਮ ਤੇਰੇ 'ਤੇ ਬਣਦੀ ਕਾਰਵਾਈ ਸਖਤ ਹੋਏਗੀ।
ਹੁਣ ਕੀ ਚਾਹੁੰਦੇ ਹੋ?
ਇਹੀ ਚਾਹੁੰਦੇ ਹਾਂ ਕਿ ਚਲੋ ਵੀ ਦਾਦੀ ਨਾਲ ਤਾਂ ਮਾੜਾ ਹੋਇਆ ਵਾ ਅਤੇ ਕਾਰਵਾਈ ਹੋਣੀ ਚਾਹੀਦੀ ਮੰਮਾ 'ਤੇ।
ਜਸਲੀਨ ਮਹੰਤ ਮੋਹਾਲੀ ਦੇ ਫੋਰਟਿਸ ਹਸਪਤਾਲ ਵਿੱਚ rajveer jawanda ਦੇ ਪਰਿਵਾਰ ਨੂੰ ਮਿਲਣ ਲਈ ਪਹੁੰਚੇ ਤੇ rajveer ਦਾ ਹਾਲ ਜਾਣਿਆ। ਉਹਨਾਂ ਦੁੱਖ ਭਰੇ ਮਨ ਨਾਲ ਕਿਹਾ ਕਿ rajveer ਜਲਦੀ ਤੰਦਰੁਸਤ ਹੋ ਕੇ ਹਸਪਤਾਲ ਤੋਂ ਬਾਹਰ ਹੋ ਕੇ ਆਣਗੇ। ਉਹਨਾਂ ਕਿਹਾ ਕਿ ਸਾਰੇ ਮਿਲ ਕੇ ਅਰਦਾਸ ਕਰਨ ਕਿ rajveer ਜਲਦੀ ਹੀ ਠੀਕ ਹੋਣ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ ਜਸਲੀਨ ਮਹੰਤ ਪਟਿਆਲੇ ਤੋਂ ਜੀ। ਤੇ ਬਹੁਤ ਦੁੱਖ ਭਰੀ ਗੱਲ ਜਿਹੜੀ ਹੈ ਮੈਂ ਤੁਹਾਡੇ ਨਾਲ ਇਸ ਟਾਈਮ ਸਿਚੁਏਸ਼ਨ 'ਚੋਂ ਜਿਹੜੀ ਚੋਂ ਮੈਂ ਲੰਘ ਕੇ ਆਈ ਹਾਂ ਨਾ, ਦਿਲ ਦੇ ਅੰਦਰ ਬਹੁਤ ਜ਼ਿਆਦਾ ਹੀ ਦਰਦ ਹੈ ਕਿ ਦੱਸ ਨਹੀਂ ਸਕਦੀ। ਬਹੁਤ ਤੁਹਾਨੂੰ ਸਾਰਿਆਂ ਨੂੰ ਵੀਰੇ ਦੀ ਹਾਲਤ ਬਾਰੇ ਪਤਾ ਹੀ ਹੈ ਨਾ ਕਿ ਜਿਹੜੀ CRITICAL ਜਿਹੜੀ ਕਾਫੀ ਜਿਹੜੀ ਉਹ ਸਿਚੁਏਸ਼ਨ ਚੋਂ ਲੰਘ ਰਹੇ ਨੇ ਹਨਾ, ਤੇ ਪਰਮਾਤਮਾ ਨੇ ਕਿਰਪਾ ਕੀਤੀ, ਉਹਨਾਂ ਦੀ ਜਿਹੜੀ ਹਾਲਤ ਵਿੱਚ ਥੋੜ੍ਹਾ ਥੋੜ੍ਹਾ ਸੁਧਾਰ ਆਉਣਾ ਜਿਹੜਾ ਉਹ ਸ਼ੁਰੂ ਹੋ ਗਿਆ ਹਨਾ। ਕਿਉਂਕਿ ਭਾਬੀ ਜੀ ਨੂੰ ਵੀ ਮਿਲ ਕੇ ਆਈ ਅੰਦਰ, ਮਾਤਾ ਜੀ ਨਾਲ ਵੀ ਗੱਲ ਹੋਈ, ਸਾਰਿਆਂ ਨਾਲ ਹੀ ਗੱਲ ਕਰਕੇ ਆਈ ਅੰਦਰ। ਹੋਰ ਵੀ ਮੇਰੇ ਜਿਹੜੇ ਕਲਾਕਾਰ ਵੀਰ ਨੇ ਉਹ ਵੀ ਪਹੁੰਚੇ ਹੋਏ ਨੇ। ਤਕਰੀਬਨ ਸਾਡੀ ਜਿਹੜੀ ਪੰਜਾਬੀ ਇੰਡਸਟਰੀ ਆ ਸਾਰੀ ਉਹ ਇੱਥੇ ਅੱਜ।
ਤੇ ਜੋ ਇਹ ਐਡੀ ਵੱਡੀ ਅਣਸੁਖਾਵੀ ਘਟਨਾ ਹੋਈ, ਜਿਹਨੇ ਪੂਰੇ ਪੰਜਾਬ, ਪੂਰੇ ਭਾਰਤ, ਜਿੱਥੇ ਜਿੱਥੇ ਵੀ ਸਾਡੇ ਪੰਜਾਬੀ ਵੀਰ ਪੂਰੇ ਵਰਲਡ ਲੈਵਲ ਤੇ ਰਹਿੰਦੇ ਨੇ, ਉਹਨਾਂ ਦੇ ਦਿਲਾਂ ਨੂੰ ਝੰਜੋੜ ਕੇ ਰੱਖਤਾ ਕਿ ਇਹ ਕਿਵੇਂ, ਕਿੱਦਾਂ, ਕਿਵੇਂ ਹੋ ਸਕਦਾ ਹਨਾ। ਪਰਮਾਤਮਾ ਅੱਗੇ ਦੁਆ ਕਰਦੀ ਹਾਂ ਕਿ ਸਾਰੇ ਤੁਸੀਂ ਵੀ ਸਾਰੇ ਉਸ ਪਰਮਾਤਮਾ ਅੱਗੇ ਦੁਆ ਕਰੋ, ਕਿਉਂਕਿ ਨਿੱਕੇ ਨਿੱਕੇ ਬੱਚੇ ਵੀ ਦੁਆਵਾਂ ਕਰ ਰਹੇ ਨੇ ਇਸ ਟਾਈਮ ਕਿ ਪਰਮਾਤਮਾ ਕਰੇ ਜਿਹੜਾ ਮੇਰਾ rajveer ਵੀਰ ਆ ਉਹਦੀ ਤੰਦਰੁਸਤੀ, ਪਰਮਾਤਮਾ ਉਹਦੀ ਦੇਹ ਅਰੋਗਤਾ, ਉਹਦੇ ਸਰੀਰ ਦੀ ਜਿਹੜੀ ਉਹਦੀ ਦਿੱਕਤ ਹੈ ਸਾਰੀ, ਜਿਵੇਂ ਆਕਸੀਜਨ ਨਹੀਂ ਜਾ ਰਹੀ, ਜੋ ਵੀ ਦਿੱਕਤ ਆ ਰਹੀਆਂ ਨੇ, ਪਰਮਾਤਮਾ ਬਹੁਤ ਨੇੜੇ ਹੋ ਕੇ ਸੁਣ ਲਵੇ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਅੱਗੇ ਇਹੀ ਦੁਆ ਅਸ਼ੀਸ਼ ਕਰਦੇ ਹਾਂ। ਦੇਖੋ ਜੀ ਕਿ ਸਾਨੂੰ ਸਾਰੇ ਕਹਿੰਦੇ ਨੇ ਕਿ ਜਿਹੜੇ ਮਹੰਤ ਹੁੰਦੇ ਨੇ ਪਰਮਾਤਮਾ ਉਹਨਾਂ ਦੀ ਬਹੁਤ ਨੇੜੇ ਹੋ ਕੇ ਸੁਣਦਾ ਹੈ ਨਾ ਜੀ। ਇਸ ਲਈ ਅਸੀਂ ਵੀ ਦੁਆ ਕਰਨ ਆਏ ਇੱਥੇ ਕਿ ਪਰਮਾਤਮਾ ਕਰੇ ਮੇਰਾ rajveer ਵੀਰ ਜਲਦੀ ਤੋਂ ਜਲਦੀ ਬੈੱਡ ਤੋਂ ਖੜਾ ਹੋ ਜਾਵੇ, ਬਸ ਠੀਕ ਹੋ ਜਾਵੇ ਜੀ।
ਮੋਹਾਲੀ ਦੇ ਫੋਰਟਿਸ ਹਸਪਤਾਲ ਵਿੱਚ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਹਾਲ ਜਾਣਨ ਦੇ ਲਈ ਹਸਪਤਾਲ ਪਹੁੰਚੇ। ਉਹਨਾਂ ਕਿਹਾ ਕਿ rajveer ਸਿਰਫ ਗਾਇਕ ਹੀ ਨਹੀਂ ਤੇ ਉਹ ਲੋਕ ਨਾਇਕ ਵੀ ਹਨ ਤੇ ਅੱਜ ਲੱਖਾਂ ਲੋਕੀ ਉਹਨਾਂ ਦੀ ਤੰਦਰੁਸਤੀ ਲਈ ਅਰਦਾਸ ਕਰ ਰਹੇ ਹਨ। ਔਜਲਾ ਨੇ ਕਿਹਾ ਕਿ ਪ੍ਰਮਾਤਮਾ ਕਰੇ ਉਹ ਜਲਦੀ ਹੀ ਠੀਕ ਹੋ ਜਾਣ।
Rajvir Jawanda ਜੀ, ਜਿਨ੍ਹਾਂ ਦਾ ਕਿ ਅ, ਪਿਛਲੇ ਦਿਨ ਹੀ ਐਕਸੀਡੈਂਟ ਹੋ ਗਿਆ, ਰੋਡ ਐਕਸੀਡੈਂਟ ਦੇ ਵਿੱਚ ਉਹਨਾਂ ਨੂੰ ਬੜੀ ਗੰਭੀਰ ਸੱਟ ਲੱਗੀ ਹੈ, ਉਹਨਾਂ ਦਾ ਪਤਾ ਲੈਣ ਵਾਸਤੇ ਮੈਂ ਪਹੁੰਚਿਆ ਹਾਂ। ਸਾਡਾ ਲੋਕ ਗਾਇਕ ਵੀ ਆ, ਲੋਕ ਨਾਇਕ ਵੀ ਆ, ਬਹੁਤ ਉਹਨੂੰ ਪਿਆਰ ਕਰਨ ਵਾਲੇ ਲੋਕ ਨੇ, ਜਿਹੜਾ ਕਿ ਤੁਸੀਂ ਵੇਖ ਸਕਦੇ ਜੀ ਚਾਹੇ ਸੋਸ਼ਲ ਕਿ ਕਰੋੜਾਂ ਦੀ ਤਾਦਾਦ ਦੇ ਵਿੱਚ ਲੋਕਾਂ ਦੀਆਂ ਅਰਦਾਸਾਂ ਨੇ ਉਹਦੇ ਵਾਸਤੇ। ਪਰ ਮੈਂ ਫਿਰ ਇਹੀ ਗੱਲ ਕਹੂੰਗਾ ਕਿ ਅਰਦਾਸ ਹੀ ਕੰਮ ਆਉਣੀ ਹੈ ਔਰ ਕਾਫੀ ਗੰਭ- ਉਹ ਇਹ 'ਚੋਂ ਰਿਕਵਰੀ ਰਿਕਵਰ ਲਵੇ ਔਰ ਦੁਬਾਰਾ ਆਪਣੇ ਸਰੋਤਿਆਂ 'ਚ, ਆਪਣੇ ਪਿਆਰ ਕਰਨ ਵਾਲੇ ਲੋਕਾਂ 'ਚ ਆਵੇ। ਔਰ ਇਹ ਬੜਾ ਅ, ਦੁੱਖ ਭਰਿਆ ਇਸ ਵੇਲੇ ਟਾਈਮ ਹੈ ਕਿ ਉਹਦਾ ਜਿਹੜਾ ਅਜੇ ਤੱਕ ਉਹ ਰਿਕਵਰੀ ਜਿਹੜੀ ਹੈ ਉਸ ਬੰਦੇ ਨੂੰ ਅਜੇ ਨਹੀਂ ਤੁਰੇ। ਪਰ ਜਿਹੜੀ ਸਿਰ ਦੀ ਸੱਟ ਇਹਨੂੰ ਟਾਈਮ ਜ਼ਰੂਰ ਲੱਗਦਾ ਹੁੰਦਾ, ਕਿਉਂਕਿ ਜੇ ਕੋਈ ਅ, ਦਿਮਾਗ ਦੇ ਵਿੱਚ ਜਿਵੇਂ ਕਰਕੇ ਮੁਸ਼ਕਲ, ਸਾਡੀ ਵੀ ਅਰਦਾਸ ਹੈ ਇਸ ਕੰਮ ਦੀ।
ਔਜਲਾ ਸਾਹਿਬ, ਪਰਿਵਾਰਕ ਮੈਂਬਰਾਂ ਨਾਲ ਕੀ ਗੱਲਬਾਤ ਹੋਈ ਤੁਹਾਡੀ?
ਪਰਿਵਾਰਕ ਮੈਂਬਰਾਂ ਨਾਲ ਤੇ ਬਸ ਇਹੀ ਹੈ ਕਿ ਦਿਲਾਸਾ ਹੀ ਹੁੰਦਾ। ਅਸੀਂ ਭੈਣ ਭਰਾ ਜਦੋਂ ਆਉਂਦੇ ਕਿ ਅਸੀਂ ਤੁਹਾਡੇ ਨਾਲ ਖੜੇ ਹਾਂ, ਸਾਡੇ ਤੋਂ ਵੱਧ ਕੇ ਪੰਜਾਬ ਸਾਰਾ ਖੜਾ, ਸਾਰਾ ਹਿੰਦੁਸਤਾਨ, ਪੂਰੀ ਦੁਨੀਆ ਦੇ ਵਿੱਚ ਉਹਨਾਂ ਦੇ ਪਿਆਰ ਕਰਨ ਵਾਲੇ ਵੀ ਉਹਨਾਂ ਦੇ ਦੋਸਤ ਸਾਰੇ ਉੱਥੇ ਬੈਠੇ ਨੇ। ਔਰ ਅ, ਕਿਤੇ ਨਹੀਂ ਜਾ ਰਿਹਾ। ਕੱਲ੍ਹ ਰਣਜੀਤ ਬਾਵੇ ਦਾ ਚਾਹੇ ਵਿਚਾਰੇ ਦਾ ਸ਼ੋਅ ਵੀ ਸੀ, ਪਰ ਉਹਦਾ ਚਿਹਰਾ ਦੱਸ ਰਿਹਾ ਸੀ ਵੀ ਉਹ ਕਿੰਨੀ ਤਕਲੀਫ 'ਚ ਹੈ। ਔਰ ਪਰਿਵਾਰ ਦੇ ਵਿੱਚ ਵੀ ਉਹਨੂੰ ਕਾਫੀ ਅੱਗੇ ਵੀ ਉਹਦੇ ਫਾਦਰ ਸਾਹਿਬ ਦੀ ਵੀ ਡੈਥ ਹੋਈ ਔਰ ਹੁਣ ਉਹ ਵਿਚਾਰਾ ਨਾਲ ਖੜੇ ਆ ਔਰ ਅਰਦਾਸ ਬੇਨਤੀ ਇਹੀ ਕਰਦੇ, ਸੱਚੇ ਪਾਤਸ਼ਾਹ ਉਹਨਾਂ ਨੂੰ ਤੰਦਰੁਸਤ ਕਰੋ ਔਰ ਮੁੜ ਆਪਣੇ ਪਰਿਵਾਰ 'ਚ, ਆਪਣੇ ਸਮਾਜ 'ਚ ਆਉਣ।
ਔਜਲਾ ਜੀ, ਜਿਸ ਤਰ੍ਹਾਂ ਦੇ ਕੰਡੇ ਐਕਸੀਡੈਂਟ ਹੁੰਦੇ ਨੇ, ਆਮ ਪਰ- ਲੋਕਾਂ ਦੇ ਵੀ ਹੋ ਜਾਂਦੇ, ਤੇ ਫਿਰ ਇੱਕ ਵੱਡੀ ਸ਼ਖਸੀਅਤ ਦਾ ਵੀ ਐਕਸੀਡੈਂਟ ਹੋਇਆ, ਤੇ ਤੁਹਾਨੂੰ ਲੱਗਦਾ ਵੀ ਜਾਨਵਰਾਂ ਦਾ ਜਿਹੜਾ ਉਹਨਾਂ ਦਾ ਹੱਲ ਹੋਣਾ ਚਾਹੀਦਾ ਕੋਈ ਨਾ ਕੋਈ?
ਦੇਖੋ, ਅਸੀਂ ਪਾਰਲੀਮੈਂਟ ਦੇ ਵਿੱਚ ਵੀ ਰੱਖਿਆ ਸੀ ਇਹ, ਤੇ ਜਿਹੜੀਆਂ ਸਟੇਟ ਗਵਰਨਮੈਂਟ ਨੇ ਉਹਨਾਂ ਚਾਹੀਦਾ। ਜਦੋਂ ਵੀ ਇਹੋ ਜਿਹੀ ਕੋਈ ਵੱਡੀ ਦੁਰਘਟਨਾ ਵਾਪਰਦੀ ਹੈ, ਉਦੋਂ ਅਸੀਂ ਜ਼ਰੂਰ ਥੋੜ੍ਹੇ ਦਿਨਾਂ ਲਈ ਜਾਗਦੇ ਹਾਂ, ਪਰ ਫਿਰ ਸੌਂ ਜਾਂਦੇ ਹਾਂ। ਇਹ ਬਹੁਤ ਦੁਰਘਟਨਾਵਾਂ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਾਨਵਰਾਂ ਰਾਹੀਂ ਹੁੰਦੀਆਂ ਨੇ ਔਰ ਮੌਤਾਂ ਹੁੰਦੀਆਂ ਨੇ, ਔਰ ਮੈਨੂੰ ਤੇ ਇਸ ਗੱਲ ਦਾ ਅਫਸੋਸ ਹੈ ਕਿ ਬੰਦੇ ਦੇ ਮਰਨ ਨੂੰ ਵੀ ਇੰਨੀ ਗੰਭੀਰਤਾ ਨਾਲ ਨਹੀਂ ਲਿਆ ਜਾਂਦਾ, ਜਦੋਂ ਇਹ ਬੜੇ ਆਰਾਮ ਨਾਲ ਮੈਂ ਤੁਹਾਡੇ ਸਾਹਮਣੇ ਕਹਿ ਰਿਹਾ ਕਿ ਹਜ਼ਾਰਾਂ 'ਚ ਹੁੰਦੀਆਂ ਨੇ, ਪਤਾ ਸਾਰਿਆਂ ਨੂੰ ਸੋਸ਼ਲ ਮੀਡੀਆ ਰਾਹੀਂ, ਪਰ ਗੰਭੀਰ ਕਿਉਂ ਨਹੀਂ ਹੋਣਾ? ਗੰਭੀਰ ਤੇ ਜਿਹੜਾ ਸਟੇਟ ਹੈ ਉਹਨੂੰ ਹੋਣਾ ਪੈਣਾ, ਕੋਈ ਵੀ ਹੈ।
ਔਜਲਾ ਸਾਹਿਬ, ਹੁਣ ਹਸਪਤਾਲ
ਜਿਹੜਾ ਸਟੇਟ ਸਖਤੀ ਨਹੀਂ ਲੈਂਦਾ, ਸਖਤੀ ਨਾਲ ਸਾਨੂੰ ਵੀ ਵੇਖੋ, ਬੰਦੇ ਤੋਂ ਵੱਧ ਕੁਝ ਨਹੀਂ ਹੈਗਾ, ਤੇ ਜੇ ਬੰਦਾ ਹੀ ਸੇਫ ਨਹੀਂ ਹੈਗਾ, ਬੰਦੇ ਦੀ ਜਾਨ ਜਾ ਸਕਦੀ, ਤਾਂ ਉਹਨਾਂ ਚੀਜ਼ਾਂ ਤੇ ਸਾਨੂੰ ਪ੍ਰੀਕਾਸ਼ਨ ਲੈਣਾ।
ਤਾਂ ਕੀ ਤੁਸੀਂ ਵੀ ਪਹੁੰਚ ਕਰੋਗੇ ਗਵਰਨਮੈਂਟ ਤੱਕ, ਇਹ ਮੁੱਦਾ ਫਿਰ ਤੋਂ ਨਾ ਉੱਠੇ?
ਭੈਣ ਮੇਰੀ ਹੈ, ਮੈਂ ਤੈਨੂੰ ਸਰਕਾਰਾਂ ਦੀ ਗੱਲ ਕਰਤੀ, ਚਾਹੇ ਉਹ ਉਹਨਾਂ ਨੂੰ ਵੀ ਹੋਣਾ ਪਊਗਾ। ਪੰਜਾਬ 'ਚ ਕਿਹੜੀਆਂ ਨਹੀਂ ਹੋ ਰਹੀਆਂ? ਪੰਜਾਬ 'ਚ ਵੀ ਇਹੀ ਹਾਲਾਤ ਨੇ।
ਸਭ ਤੋਂ ਬਸ ਪੰਜਾਬ।
ਤੁਹਾਨੂੰ ਪਤਾ ਹੀ ਨਹੀਂ ਕਿੱਥੇ ਜਾਨਵਰ ਆ ਜਾਣਾ, ਤੁਸੀਂ ਘਰੋਂ ਨਿਕਲਦੇ ਜੇ ਪਤਾ ਨਹੀਂ ਸੇਫ ਜਾਣਾ ਕਿ ਨਹੀਂ ਜਾਣਾ। ਬਹੁਤ ਵਾਰ ਚਿੱਠੀਆਂ ਵੀ ਲਿਖੀਆਂ ਨੇ ਔਰ ਅਸੀਂ ਬੇਨਤੀਆਂ ਵੀ ਕੀਤੀਆਂ ਨੇ। ਮੈਂ ਅੱਜ ਵੀ ਕਹਿੰਦਾ ਕਿ ਜੇ ਇੰਨੀ ਵੱਡੀ ਦੁਰਘਟਨਾ ਹੋਈ ਹੈ, ਅਜੇ ਵੀ ਸਾਨੂੰ ਜਾਗ ਜਾਣਾ ਚਾਹੀਦਾ ਔਰ ਸਖਤ ਕਾਨੂੰਨ, ਜਿਹੜੇ ਕਾਨੂੰਨ ਹੈਗੇ ਨੇ, ਅਸੀਂ ਲਾਗੂ ਨਹੀਂ ਕਰ ਪਾ ਰਹੇ, ਲਾਗੂ ਕਰਨੇ ਚਾਹੀਦੇ। ਠੀਕ ਠੀਕ ਹੈ ਜੀ।
Rajveer Jawanda ਬਾਰੇ ਬੋਲਦਿਆਂ ਸਾਬਕਾ ਵਿਧਾਇਕ ਦਲਵੀਰ ਗੋਲਡੀ ਨੇ ਕਿਹਾ ਹੈ ਕਿ ਪ੍ਰਮਾਤਮਾ ਉਹਨਾਂ ਦੇ ਨਾਲ ਹਨ ਤੇ ਜਲਦੀ ਹੀ ਉਹ ਠੀਕ ਹੋ ਕੇ ਲੋਕਾਂ ਦੇ ਵਿੱਚ ਆਉਣਗੇ। ਗੋਲਡੀ ਨੇ ਵੀ ਕਿਹਾ ਕਿ ਪ੍ਰਮਾਤਮਾ ਸ਼ਕਤੀ ਬਖਸ਼ਣ ਤੇ ਅਵਾਰਾ ਪਸ਼ੂਆਂ ਬਾਰੇ ਬੋਲਦਿਆਂ ਉਹਨਾਂ ਕਿਹਾ ਕਿ ਅਵਾਰਾ ਪਸ਼ੂਆਂ ਤੇ ਇੱਕ ਕਾਨੂੰਨ ਬਣਨ ਦੀ ਲੋੜ ਹੈ, ਕਿਉਂਕਿ ਹਰ ਰੋਜ਼ ਇਹ ਹਾਦਸੇ ਵਾਪਰਦੇ ਹਨ।
ਦੇਖੋ, ਜੋ ਐਕਸੀਡੈਂਟ ਆ ਉਹ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਬੜਾ ਗੰਭੀਰ ਐਕਸੀਡੈਂਟ ਆ, ਬਟ ਗੁਰੂ ਮਹਾਰਾਜ ਬਾਈ ਦੇ ਨਾਲ ਨੇ, ਪਰਮਾਤਮਾ ਨਾਲ ਆ, ਤੇ ਮੈਨੂੰ ਲੱਗਦਾ ਸਾਰਾ ਪੰਜਾਬ ਜਿਹੜਾ ਉਹਨਾਂ ਨੂੰ ਜਾਣਦਾ ਵੀ ਨਹੀਂ, ਕੋਈ ਇਨਸਾਨ ਕਦੇ ਮਿਲਿਆ ਵੀ ਨਹੀਂ, ਉਹ ਵੀ ਉਹਨਾਂ ਲਈ ਅਰਦਾਸ ਕਰ ਰਿਹਾ। ਸੋ ਗੁਰੂ ਮਹਾਰਾਜ ਭਲੀ ਕਰਨਗੇ ਤੇ ਬਹੁਤ ਜਿਹੜਾ ਵਧੀਆ ਤਰੀਕੇ ਨਾਲ ਜਿੰਨੇ ਜੋਗੇ ਹਰ ਇੱਕ ਇਨਸਾਨ ਹੈਗਾ ਆਪਦੇ ਵੱਲੋਂ ਪੂਰੀ ਵਾਹ ਲਾ ਰਿਹਾ, ਤੇ ਬਿਲਕੁਲ ਬਹੁਤ ਜਲਦੀ ਗੁਰੂ ਮਹਾਰਾਜ ਭਲੀ ਕਰਨਗੇ ਜੀ।
ਅੰਦਰ ਪਰਿਵਾਰਕ ਮੈਂਬਰਾਂ ਨਾਲ ਮਿਲੇ, ਕੀ ਗੱਲਬਾਤ ਹੋਈ ਉਹਨਾਂ ਦੀ ਸਿਹਤ ਬਾਰੇ?
ਨਹੀਂ, ਠੀਕ ਹੈ ਜੀ, ਸਾਰਾ ਤੁਹਾਨੂੰ ਪਤਾ ਬੁਲੇਟਿਨ ਤੁਹਾਡੇ ਕੋਲੇ ਵੀ ਜਾਰੀ ਹੁੰਦਾ, ਤੇ ਸਾਰੇ ਬਸ ਆਪਾਂ ਇਹੀ ਅਰਦਾਸ ਕਰੀਏ ਵੀ ਗੁਰੂ ਮਹਾਰਾਜ ਜਿੰਨਾ ਹੋ ਸਕੇ ਜਲਦ ਤੋਂ ਜਲਦ ਜਿਹੜਾ ਸਾਡੇ ਭਰਾ ਨੂੰ ਜਿਹੜਾ ਦੁਬਾਰਾ ਲੋਕਾਂ ਦੇ ਵਿੱਚ ਪਹੁੰਚਣ ਦੀ ਜਿਹੜੀ ਸ਼ਕਤੀ ਬਖਸ਼ਣ।
ਸਰ, ਸੜਕ ਹਾਦਸਿਆਂ ਕਰਕੇ ਮਤਲਬ ਕਾਫੀ ਲੋਕਾਂ ਦੀ ਜਾਨ ਵੀ ਚਲੀ ਜਾਂਦੀ ਇਸ ਤਰ੍ਹਾਂ ਦੇ ਭਿਆਨਕ ਹਾਦਸੇ ਹੋ ਜਾਂਦੇ ਆ, ਸਰਕਾਰਾਂ ਨੂੰ ਇਸ ਲਈ ਕੀ ਕਰਨਾ ਚਾਹੀਦਾ ਸਰ?
ਕੀ ਅਪੀਲ ਕਰਨਾ ਚਾਹੁੰਦੇ ਹੋ?
ਬਿਲਕੁਲ ਯਾਰ, ਇਹ ਇਸ ਚੀਜ਼ ਦੇ ਉੱਤੇ ਬੜੀ ਗੰਭੀਰਤਾ ਨਾਲ ਸੋਚਣਾ ਚਾਹੀਦਾ। ਇਹ ਜਿਹੜੇ ਅਵਾਰਾ ਪਸ਼ੂ ਨੇ ਜਾਂ ਜਿਹੜੀਆਂ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ ਨੇ, ਇਹ ਬੜੀਆਂ ਮੈਨੂੰ ਲੱਗਦਾ ਵੀ ਇਹ ਕੋਈ ਨਾ ਕੋਈ ਜਲਦ ਇਹਦੇ 'ਤੇ ਕੋਈ ਕਾਨੂੰਨ ਬਣਨਾ ਚਾਹੀਦਾ ਅਤੇ ਇਹਦੇ 'ਤੇ ਗੰਭੀਰਤਾ ਨਾਲ ਸੋਚ ਕੇ ਇਹਨੂੰ ਜਲਦੀ ਕਿਸੇ ਨਾ ਰਿਜ਼ਲਟ 'ਤੇ ਪਹੁੰਚਣਾ ਚਾਹੀਦਾ ਜਿਹੜੇ ਇਹ ਐਕਸੀਡੈਂਟ ਹੋ ਰਹੇ ਨੇ। ਤਾਂ ਇਹ ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ ਇੱਕ ਨਹੀਂ, ਤੁਸੀਂ ਹਰ ਰੋਜ਼ ਬਹੁਤ ਸਾਰੇ ਐਕਸੀਡੈਂਟ ਇਹੋ ਜਿਹੇ ਦੇਖਦੇ ਹੋਵੋਗੇ। ਸੋ ਇਹਦੇ 'ਤੇ ਮੈਨੂੰ ਲੱਗਦਾ ਕੋਈ ਵੀ ਸਰਕਾਰ ਆ, ਹਰ ਚਾਹੇ ਉਹ ਸੈਂਟਰ ਆ, ਚਾਹੇ ਉਹ ਸਟੇਟ ਆ, ਚਾਹੇ ਉਹ ਅਸੀਂ ਵੀ ਆ, ਕੋਈ ਵੀ ਬੰਦਾ, ਆਪਾਂ ਨੂੰ ਸਾਰਿਆਂ ਨੂੰ ਇਸ ਚੀਜ਼ ਦੇ ਉੱਤੇ ਜਿਹੜਾ ਕੰਮ ਕਰਨਾ ਚਾਹੀਦਾ ਜੀ।
ਪੁਲਿਸ ਜ਼ਿਲ੍ਹਾ ਬਟਾਲਾ ਦੇ ਥਾਣਾ ਕੋਟਲੀ ਸੂਰਤ ਮੱਲੀ ਅਧੀਨ ਪੈਂਦੇ ਪਿੰਡ ਖੈਰਾ ਸੁਲਤਾਨ ਚ ਕਮਿਊਨਿਸਟ ਪਾਰਟੀ ਦੇ ਸੀਨੀਅਰ ਆਗੂਆਂ ਤੇ ਪਿੰਡ ਖੈਰਾ ਸੁਲਤਾਨ ਵਾਸੀਆਂ ਵੱਲੋਂ ਪਿੰਡ ਦੀ ਹੀ ਚੌਂਕ ਵਿੱਚ ਪੁਲਿਸ ਥਾਣਾ ਕੋਟਲੀ ਸੂਰਤ ਮੱਲੀ ਦੇ ਅਧਿਕਾਰੀਆਂ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਪੁਲਿਸ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਪਰਿਵਾਰ ਨੇ ਕਿਹਾ ਕਿ ਪੁਲਿਸ ਵੱਲੋਂ ਘਰ ਵਿੱਚ ਲੱਗੇ ਸੀਸੀਟੀਵੀ ਕੈਮਰੇ ਬੰਦ ਕਰਕੇ ਗਲਤ ਤਰੀਕੇ ਨਾਲ ਫਰੋਲਾ ਫਰਾਲੀ ਕੀਤੀ ਗਈ ਤੇ ਜਿਸ ਨਾਲ ਪਰਿਵਾਰ ਸਹਿਮ ਦੇ ਮਾਹੌਲ ਵਿੱਚ ਹੈ।
ਅਸੀਂ ਖੈਰਾ ਸੁਲਤਾਨ ਪਿੰਡ ਦੇ ਵਿੱਚ ਜਿਹੜਾ ਇਸ ਪਿੰਡ ਦਾ ਨੌਜਵਾਨ ਮਨਿੰਦਰ ਸਿੰਘ ਸੀ, ਉਹਨੂੰ ਪੁਲਿਸ ਅੱਜ ਤੋਂ ਦੋ ਤਿੰਨ ਦਿਨ ਪਹਿਲਾਂ ਭਾਚਾ ਦੇ ਕੇ ਲੈ ਗਈ ਆ, ਜਿਸ ਉੱਪਰ ਕੱਲ ਕੱਲ ਨੂੰ ਉਹਨਾਂ ਨੇ ਉਹਨੂੰ ਜੇਲ੍ਹ 'ਚ ਭੇਜ ਦਿੱਤਾ। ਪਰ ਅਸੀਂ ਇਸ ਚੀਜ਼ ਦੀ ਮੰਗ ਕਰਨੇ ਆ ਕਿ ਪੁਲਿਸ ਜਿਹੜੀ ਆ ਉਹ ਜਾਣ ਬੁੱਝ ਕੇ ਉਹਨੂੰ ਫਸਾਇਆ ਗਿਆ। ਜੇ ਅਗਰ ਉਹਦਾ ਕੋਈ ਵੀ ਪਿਛਲਾ ਰਿਕਾਰਡ ਠੀਕ ਨਹੀਂ ਸੀ, ਪਰ ਫਿਰ ਵੀ ਉਹ ਹੁਣ ਪੰਜ ਸੱਤ ਸਾਲ ਤੋਂ ਲਗਾਤਾਰ ਆਪਣੇ ਘਰ ਦੇ ਵਿੱਚ ਵਧੀਆ ਜ਼ਿੰਦਗੀ ਜੀ ਰਿਹਾ। ਔਰ ਅਸੀਂ ਉੱਚ ਅਫਸਰਾਂ ਤੋਂ ਵੀ ਇਹੀ ਮੰਗ ਕਰਨੇ ਆ ਕਿ ਜਿਹੜਾ ਬੰਦਾ ਦੇਸ਼ ਦੇ ਬਣੇ ਹੋਏ ਕਾਨੂੰਨ ਦੇ ਅਨੁਸਾਰ ਜੀਣਾ ਚਾਹੁੰਦਾ, ਉਹਨੂੰ ਜੀਣ ਲਈ ਜ਼ਰੂਰ ਮੌਕਾ ਦਿੱਤਾ ਜਾਏ, ਤਾਂ ਕਿ ਇਹ ਸਮਾਜ ਵੀ ਚੰਗਾ ਬਣ ਸਕੇ ਤੇ ਲੋਕ ਜਿਹੜੇ ਆ ਉਹ ਵੀ ਚੰਗੀ ਜ਼ਿੰਦਗੀ ਬਤੀਤ ਕਰ ਸਕਣ। ਇਹ ਦੁਬਾਰਾ ਫਿਰ ਅਸੀਂ ਉਸ ਉੱਚ ਉੱਚ ਅਫਸਰਾਂ ਕੋਲੋਂ ਮੰਗ ਕਰਨੇ ਆ ਕਿ ਇਹਦੀ ਇਨਕੁਆਇਰੀ ਕਰਕੇ ਸਹੀ ਇਹਦੀ ਜਿਹੜੀ ਆ ਉਹ ਛਾਣਬੀਣ ਕੀਤੀ ਜਾਏ। ਜਿੰਨਾ ਕੁ ਸਾਨੂੰ ਪੁਲਿਸ ਨੇ ਦੱਸਿਆ, ਉਹ ਕਹਿੰਦੇ ਆ ਵੀ ਇਹਦਾ ਫਰੌਤੀਆਂ ਨਾਲ ਸੰਬੰਧ ਹੈ, ਲੇਕਿਨ ਅਸੀਂ ਉਹਨਾਂ ਨੂੰ ਇਹ ਗੱਲ ਕਹੀ ਆ ਕਿ ਸਾਡੀ ਸਮਝ ਮੁਤਾਬਕ ਇਸ ਇਲਾਕੇ ਜਾਂ ਪੂਰੇ ਪੰਜਾਬ ਵਿੱਚ ਅਗਰ ਇਹ ਬੰਦੇ ਦੇ ਉੱਤੇ ਕੋਈ ਵੀ ਫਰੌਤੀ ਦਾ ਇਲਜ਼ਾਮ ਲੱਗੇ ਤਾਂ ਹੀ ਦੇਣਦਾਰ ਆ। ਇਹ ਗੱਲ ਅਸੀਂ ਉਹਨਾਂ ਨੂੰ ਕਹੀ ਆ, ਪਰ ਉਹ ਇਸ ਗੱਲ ਲਈ ਸਾਡੀ ਇੰਨੀ ਗੱਲ ਕਹਿਣ ਨਾਲ ਉਹ ਸੰਤੁਸ਼ਟ ਨਹੀਂ ਹੋਏ। ਹੁਣ ਅੱਗੇ ਬਾਕੀ ਸਾਨੂੰ ਨਹੀਂ ਪਤਾ ਉਹਨਾਂ ਨੇ ਅਗਲੀ ਕਾਰਵਾਈ ਜਿਹੜੀ ਆ ਉਹ ਕੀ ਕੀਤੀ। ਐਫ ਆਰ I ਦੀ ਕੋਈ ਕਾਪੀ ਉਹਨਾਂ ਨਹੀਂ ਦਿੱਤੀ, ਕਿਉਂਕਿ ਐਫ ਆਰ I ਜਿਹੜੀ ਅੱਜ ਤੋਂ ਪਹਿਲਾਂ ਹੋਈ ਸੀ, ਜਿਮਨੀ 'ਚ ਕਹਿ ਰਹੇ ਆ ਵੀ ਕੁਝ ਪਾਇਆ, ਲੇਕਿਨ ਉਹ ਅਜੇ ਤੱਕ ਜਿਹੜਾ ਉਹ ਬਾਹਰ ਨਹੀਂ ਆਇਆ।
ਪਤਾ ਚੱਲਿਆ ਵੀ ਕੁਝ ਲੋਕਾਂ ਨੇ ਵੀ ਉਹਨਾਂ ਦੇ ਹੱਕ ਵਿੱਚ ਜਾ ਕੇ।
ਇਹ ਆ ਕਿ ਖਹਿਰਾ ਸੁਲਤਾਨ ਦਾ ਇੱਕ ਨੌਜਵਾਨ ਮਨਿੰਦਰ ਸਿੰਘ ਜਿਹੜਾ ਆਪਣੀ ਚੰਗੀ ਜ਼ਿੰਦਗੀ ਜੀ ਰਿਹਾ ਸੀ ਘਰ ਬੈਠ ਕੇ, ਉਹਨੂੰ ਵੀ ਝੂਠੇ ਕੇਸਾਂ ਵਿੱਚ ਫਸਾਇਆ ਜਾ ਰਿਹਾ। ਕੱਲ ਸਾਡੇ ਨਾਲ ਬਹੁਤ ਗੱਲਾਂ ਕੀਤੀਆਂ, ਇਹਨਾਂ ਨੂੰ ਅਸੀਂ ਸ਼ਾਮ ਨੂੰ ਡਿਸਚਾਰਜ ਕਰਵਾ ਦੇਣਾ ਹੈ, ਪਰ ਡਿਸਚਾਰਜ ਕਰਨ ਦੀ ਬਜਾਏ ਉਹਨਾਂ ਨੂੰ ਤੇ ਹੋਰ ਨੌਜਵਾਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ। ਅਸੀਂ ਇਹ ਗੱਲ ਕਹਿਣੀ ਚਾਹੁੰਦੇ ਹਾਂ ਪੰਜਾਬ ਸਰਕਾਰ ਨੂੰ ਕਿ ਪੰਜਾਬ ਦੀ ਪੁਲਿਸ ਦੇਸ਼ ਦੇ ਅਮਨ ਕਾਨੂੰਨ ਨੂੰ, ਪੰਜਾਬ ਦੇ ਅਮਨ ਕਾਨੂੰਨ ਨੂੰ ਕਾਇਮ ਰੱਖਣ ਲਈ ਜੋ ਹੋ ਸਕਦਾ ਹੈ ਕਰੇ। ਅਸੀਂ ਇਹ ਵੀ ਚਾਹੁੰਦੇ ਹਾਂ ਸਮਗਲਰ, ਚੋਰ, ਡਾਕੂ ਫੜ ਲਏ ਜਾਣ, ਪਰ ਜਿਹੜੇ ਨੌਜਵਾਨ ਚੰਗੇ ਇਨਸਾਨ ਬਣ ਕੇ ਜ਼ਿੰਦਗੀ ਜੀਣਾ ਚਾਹੁੰਦੇ ਹਨ ਉਹਨਾਂ ਨੂੰ ਘਰਾਂ ਤੋਂ ਚੁੱਕ ਕੇ ਉਹਨਾਂ ਦੇ ਉੱਪਰ ਨਜਾਇਜ਼ ਪਰਚੇ ਨਾ ਪਾਏ ਜਾਣ। ਇਹ ਕਮਿਊਨਿਸਟ ਪਾਰਟੀ ਪੁਰਜੋਰ ਇਸ ਗੱਲ ਦੀ ਮੰਗ ਕਰਦੀ ਹੈ ਤੇ ਜੋ ਕੁਝ ਐਸਐਚਓ ਲਖਵਿੰਦਰ ਸਿੰਘ ਨੇ ਕੀਤਾ, ਇਹਦੀ ਅਸੀਂ ਪੁਰ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ।
ਕੀ ਕਾਰਨ ਕੀ ਹੈ ਜੋ ਨੌਜਵਾਨ ਮੁੱਖ ਧਾਰਾ ਵਿੱਚ ਆਉਣਾ ਚਾਹੁੰਦੇ, ਉਹਨਾਂ ਨੂੰ ਪੁਲਿਸ ਕਿਉਂ ਨਹੀਂ ਆਉਣ ਦੇ ਰਹੀ?
ਅਸੀਂ ਇਹ ਸਮਝਦੇ ਹਾਂ ਕਿ ਇਹ ਜਿਹੜਾ ਪੁਲਿਸ ਦਾ ਕਾਰਾ ਹੈ, ਮਤਲਬ ਜਿਹੜੇ ਨੌਜਵਾਨ ਮੁੱਖ ਧਾਰਾ ਵਿੱਚ ਆਉਣਾ ਚਾਹੁੰਦੇ ਹਨ, ਚੰਗੀ ਜ਼ਿੰਦਗੀ ਜੀਣਾ ਚਾਹੁੰਦੇ ਹਨ, ਸਾਡੀ ਵੀ ਪੰਜਾਬ ਸਰਕਾਰ ਨੂੰ ਬੇਨਤੀ ਹੈ, ਸਰਕਾਰ ਦੀਆਂ ਸਾਰੀਆਂ ਏਜੰਸੀਆਂ ਨੂੰ ਬੇਨਤੀ ਹੈ ਕਿ ਉਹਨਾਂ ਦੀ ਠੀਕ ਰਿਪੋਰਟ ਕਰਕੇ ਉਹਨਾਂ ਨੂੰ ਆਪਣੀ ਜ਼ਿੰਦਗੀ ਆਪਣੇ ਬੱਚਿਆਂ ਵਿੱਚ, ਆਪਣੇ ਪਰਿਵਾਰਾਂ ਵਿੱਚ ਉਹਨਾਂ ਨੂੰ ਚੰਗਾ ਮਨੁੱਖ ਬਣ ਕੇ ਜੀਣ ਦੀ ਇਜਾਜ਼ਤ ਦਿੱਤੀ ਜਾਏ, ਉਹਨਾਂ ਨੂੰ ਬੇਲੋੜਾ ਤੰਗ ਨਾ ਕੀਤਾ ਜਾਵੇ। ਇਹਦੀਆਂ ਸਾਡੇ ਇਲਾਕੇ ਵਿੱਚ ਬਹੁਤ ਸਾਰੀਆਂ ਮਿਸਾਲਾਂ ਹਨ। ਆ ਗੁਲਸ਼ਨ ਧਿਆਨਪੁਰ ਜਿਹੜਾ ਅੱਜ ਤੋਂ ਨੌ ਦਸ ਮਹੀਨੇ ਪਹਿਲੋਂ ਘਰ ਤੋਂ ਪੰਜਾਬ ਇੱਥੋਂ ਦੀ ਕੋਟਲੀ ਸੂਰਤ ਮੱਲੀ ਦੀ ਪੁਲਿਸ ਚੁੱਕ ਕੇ ਲੈ ਗਈ, ਹਾਈ ਕੋਰਟ ਤੱਕ ਕੇਸ ਗਿਆ, ਅੱਜ ਉਹ ਮੁਲਾਜ਼ਮ ਸਸਪੈਂਡ ਹੋਏ, ਘਰਾਂ 'ਚ ਬੈਠੇ ਹੋਏ ਹਨ। ਇਸ ਕਰਕੇ ਅਸੀਂ ਲਖਵਿੰਦਰ ਸਿੰਘ ਨੂੰ ਵੀ ਇਹ ਗੱਲ ਕਹਿਣੀ ਚਾਹੁੰਦੇ ਹਾਂ, ਲਖਵਿੰਦਰ ਸਿੰਘ, ਅਸੀਂ ਵਿਦਿਆਰਥੀ ਲਾਈਫ ਤੋਂ ਬਹੁਤ ਜੇਲਾਂ ਕੱਟੀਆਂ, ਸਾਨੂੰ ਅੱਜ ਵੀ ਜੇਲਾਂ ਦਾ ਕੋਈ ਡਰ ਨਹੀਂ। ਇਸ ਕਰਕੇ ਪਰ ਅਸੀਂ ਜੋ ਕੁਝ ਤੁਸੀਂ ਇਸ ਇਲਾਕੇ ਵਿੱਚ ਕੋਟਲੀ ਸੂਰਤ ਮੱਲੀ ਦੇ ਥਾਣੇ ਵਿੱਚ ਕਰਨਾ ਚਾਹੁੰਦੇ ਹੋ, ਉਹ ਅਸੀਂ ਕਿਸੇ ਕੀਮਤ ਵਿੱਚ ਵੀ ਨਹੀਂ ਹੋਣ ਦੇਣਾ। ਇਸ ਕਰਕੇ ਪੰਜਾਬ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇਸ ਤਰ੍ਹਾਂ ਦਾ ਐਸਐਚਓ ਜਿਹੜਾ ਨੌਜਵਾਨਾਂ ਨੂੰ ਘਰਾਂ ਨੂੰ ਬੈਠਣ ਨਹੀਂ, ਘਰਾਂ 'ਚ ਨਹੀਂ ਬੈਠਣ ਦੇਣਾ, ਇਸ ਤਰ੍ਹਾਂ ਦੇ ਐਸਐਚਓ ਦੀ ਤੁਰੰਤ ਇੱਥੋਂ ਬਦਲੀ ਕਰਕੇ ਕੋਈ ਦਾਨਿਸ਼ਮੰਦ ਸਿਆਣਾ ਐਸਐਚਓ ਇਸ ਥਾਣੇ ਵਿੱਚ ਤਾਇਨਾਤ ਕੀਤਾ ਜਾਵੇ।
Shri Ram Dussehra and tournament committee Sirhind ਸ਼ਹਿਰ ਦੇ ਪ੍ਰਧਾਨ ਰਾਜੇਸ਼ ਕੁਮਾਰ ਸ਼ਰਮਾ ਦੀ ਅਗਵਾਈ ਹੇਠ ਦੁਸ਼ਹਿਰੇ ਦੇ ਤਿਉਹਾਰ ਮੌਕੇ ਦੋ ਰੋਜ਼ਾ ਕਬੱਡੀ ਟੂਰਨਾਮੈਂਟ ਦੀ ਸ਼ੁਰੂਆਤ ਗਰੇਵਾਲ ਲੈਂਡ ਡਿਵੈਲਪਰ ਤੋਂ ਦਵਿੰਦਰ ਸਿੰਘ ਗਰੇਵਾਲ ਵੱਲੋਂ ਕੀਤੀ ਗਈ। ਇਸ ਮੌਕੇ ਤੇ ਦਵਿੰਦਰ ਸਿੰਘ ਗਰੇਵਾਲ ਅਤੇ ਰਮਨਦੀਪ ਸਿੰਘ ਦੇਬੀ ਨੇ ਕਿਹਾ ਕਿ ਟੂਰਨਾਮੈਂਟ ਕਰਵਾ ਕੇ ਨੌਜਵਾਨ ਪੀੜ੍ਹੀ ਨੂੰ ਖੇਡਾਂ ਵੱਲ ਜੋੜਨ ਲਈ ਅਜਿਹੇ ਟੂਰਨਾਮੈਂਟ ਕਰਵਾਉਣੇ ਚਾਹੀਦੇ ਹਨ। ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।